ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਗੁਰਬਖ਼ਸ਼ ਸਿੰਘ ਪ੍ਰੀਤਲੜੀ ਜੀ ਦੀ ਲਿਖੀ ਹੋਈ ਕਹਾਣੀ ਮਿੱਤਰ ਜਿਹੜੇ ਵਿਛੜੇ ਨਾ। ਇੱਕ ਜੰਗਲ ਦੇ ਬੰਨੇ ਉੱਤੇ ਇੱਕ ਬੜਾ ਸੋਹਣਾ ਤੇ ਲੰਮਾ ਦਿਓਦਾਰ ਉੱਗਿਆ ਖਲੋਤਾ ਸੀ। ਉਹਦੇ ਲਾਗੇ ਹੀ ਖੇਤ ਵਿੱਚ ਪਟਸਨ ਦਾ ਬਾਂਕਾ ਜਿਹਾ ਬੂਟਾ ਸੀ। ਦਿਓਦਾਰ ਦਾ ਖ਼ਿਆਲ ਸੀ ਕਿ ਉਸਨੇ ਪਟਸਨ ਵਰਗੀ ਅਤਿ ਕੋਮਲ ਤੇ ਪਿਆਰੀ ਚੀਜ਼ ਕਦੇ ਨਹੀਂ ਸੀ ਵੇਖੀ ਤੇ ਪਟਸਨ ਲੰਮੇ ਤੇ ਸੋਹਣੇ ਦਿਓਦਾਰ ਨੂੰ ਕੋਈ ਸ਼ਾਨਦਾਰ ਸ਼ਹਿਨਸ਼ਾਹ ਸਮਝ ਕੇ ਉਹਦੀ ਪ੍ਰਸ਼ੰਸਾ ਕਰਦੀ ਸੀ। ਜਿਉਂ-ਜਿਉਂ ਲੰਮਾ ਸਮਾਂ ਲੰਘਦਾ ਗਿਆ, ਉਹਨਾਂ ਦੀ ਮਿੱਤਰਤਾ ਵੱਧਦੀ ਗਈ ਤੇ ਉੱਚੇ ਲੰਮੇ ਦਿਓਦਾਰ ਨੇ ਅਤੇ ਨਿੱਕੀ ਜਿੰਨੀ ਪਟਸਨ ਨੇ ਇੱਕ ਦੂਜੇ ਨਾਲ ਕੌਲ ਇਕਰਾਰ ਕਰ ਲਏ ਕਿ ਉਹ ਕਦੇ ਨਹੀਂ ਵਿਛੜਨਗੇ। ਜੰਗਲ ਦੇ ਦੂਜੇ ਬ੍ਰਿਛ ਦਿਓਦਾਰ ਨਾਲ ਬੜੇ ਵਿਗੜੇ ਤੇ ਉਹਨਾਂ ਨੇ ਉਹਨੂੰ ਆਖਿਆ ਕਿ ਏਡੀ ਨਿਗੁਣੀ ਪਟਸਨ ਨਾਲ ਦੋਸਤੀ ਲਾਣੀ ਦਿਓਦਾਰ ਦੀ ਸ਼ਾਨ ਤੋਂ ਕਿਤੇ ਹੇਠਾਂ ਹੈ। ਉਧਰ ਖੇਤ ਦੇ ਦੂਜੇ ਬੂਟੇ ਕਣਕ, ਸ਼ਟਾਲਾ, ਭਖੜਾ ਆਦਿ ਪਟਸਨ ਨੂੰ ਦਿਓਦਾਰ ਦੀ ਦੋਸਤੀ ਲਈ ਅੱਡੀਆਂ ਚੁੱਕ-ਚੁੱਕ ਖੜੋਣ ਦੇ ਤਾਅਨੇ ਦਿੰਦੇ ਸਨ। ਤੂੰ ਸੋਚਦੀ ਹੋਵੇਂਗੀ, ਇਸ ਵੱਡੇ ਦਿਓਦਾਰ ਨੂੰ ਤੇਰੀ ਰਤਾ ਵੀ ਪਰਵਾਹ ਹੈ ਵੇ, ਉਹ ਆਖਦੇ। ਪਰ ਇਹਨਾਂ ਗੱਲਾਂ ਦਾ ਦਿਓਦਾਰ ਅਤੇ ਪਟਸਨ ਉੱਤੇ ਕੋਈ ਅਸਰ ਨਾ ਹੋਇਆ। ਉਹਨਾਂ ਨੂੰ ਇੱਕ ਦੂਜੇ ਉੱਤੇ ਪੂਰਾ ਭਰੋਸਾ ਸੀ ਤੇ ਉਹਨਾਂ ਦੀ ਦੋਸਤੀ ਦੀ ਗੰਢ ਦਿਨੋਂ-ਦਿਨ ਹੋਰ ਪੱਕੀ ਹੁੰਦੀ ਗਈ। ਪਰ ਇੱਕ ਦਿਨ ਵਾਢਾ ਆਇਆ ਤੇ ਪਟਸਨ ਨੂੰ ਵੱਢ ਕੇ ਕਾਰਖਾਨੇ ਲੈ ਗਿਆ, ਜਿੱਥੇ ਉਹਦੇ ਨਾਲ ਰੱਸੇ ਵੱਟੇ ਗਏ ਤੇ ਕੱਪੜਾ ਉਣਿਆ ਗਿਆ। ਆ, ਦੂਜੇ ਬ੍ਰਿਛਾਂ ਨੇ ਦਿਓਦਾਰ ਨੂੰ ਆਖਿਆ, ਤੇਰੀ ਸਹੇਲੀ ਵਿਛੜ ਗਈ ਏ, ਹੁਣ ਤੂੰ ਕਦੇ ਉਹਨੂੰ ਨਹੀਂ ਵੇਖ ਸਕੇਂਗਾ। ਦਿਓਦਾਰ ਬੜਾ ਉਦਾਸ ਆਪਣੀ ਸਹੇਲੀ ਦੀ ਖਾਲੀ ਥਾਂ ਨੂੰ ਕਈ ਹਫ਼ਤੇ ਵੇਖਦਾ ਰਿਹਾ। ਉਹਦੀਆਂ ਟਹਿਣੀਆਂ ਤੋਂ ਸੱਜੇ ਖੱਬੇ ਦੋ ਬੀਜਾਂ ਦੇ ਦਾਣਿਆਂ ਨਾਲ ਗੁੱਟੀਆਂ ਛੱਲੀਆਂ ਕਿਰਦੀਆਂ, ਜਿਵੇਂ ਵਿਛੋੜੇ ਵਿੱਚ ਰੋਂਦਾ ਦਿਓਦਾਰ ਆਪਣੇ ਦਿਲ ਦੇ ਟੋਟੇ ਉਸ ਥਾਂ ਉੱਤੇ ਸੁੱਟ ਰਿਹਾ ਸੀ ਜਿੱਥੇ ਪਿਆਰੀ ਪਟਸਨ ਖੜੋਤੀ ਹੁੰਦੀ ਸੀ। ਤਦੇ ਇੱਕ ਦਿਨ ਕੁਹਾੜੀਆਂ ਤੇ ਆਰੇ ਫੜੀ ਆਦਮੀ ਉਹਦੇ ਮੁੱਢ ਆ ਪਹੁੰਚੇ ਤੇ ਪਲਾਂ ਵਿੱਚ ਵੱਡੇ ਦਿਓਦਾਰ ਨੂੰ ਉਹਨਾਂ ਭੁੰਜੇ ਢਾਹ ਲਿਆ। ਉਹਨੂੰ ਉਹ ਸਮੁੰਦਰ ਦੇ ਕੰਢੇ ਇੱਕ ਸੋਹਣੀ ਬੰਦਰਗਾਹ ਉੱਤੇ ਲੈ ਗਏ। ਉੱਥੇ ਇੱਕ ਬੜਾ ਪਿਆਰਾ ਜਹਾਜ਼ ਬਣਾਇਆ ਜਾ ਰਿਹਾ ਸੀ। ਇਸ ਜਹਾਜ਼ ਵਿੱਚ ਖੰਭਲਾ ਬਣਾ ਕੇ ਦਿਓਦਾਰ ਨੂੰ ਖੜ੍ਹਾ ਕਰ ਦਿੱਤਾ ਗਿਆ।
ਖੰਭਲਾ ਪੱਕਾ ਖੜੋਣ ਦੀ ਢਿੱਲ ਸੀ ਕਿ ਆਦਮੀ ਇੱਕ ਵੱਡਾ ਸਾਰਾ ਬੰਡਲ ਚੁੱਕੀ ਜਹਾਜ਼ ਵਿੱਚ ਆ ਚੜ੍ਹੇ। ਇਹ ਬੰਡਲ ਉਹਨਾਂ ਖੰਭਲੇ ਦੇ ਪੈਰਾਂ ਵਿੱਚ ਖੋਲ੍ਹ ਦਿੱਤਾ। ਸੋਹਣੇ ਚਿੱਟੇ ਕੱਪੜੇ ਦਾ ਥਾਨ ਸੀ। ਬਾਦਬਾਨ ਬਣਾ ਕੇ ਰੱਸਿਆਂ ਤੇ ਪੂਲੀਆਂ ਦੀ ਮਦਦ ਨਾਲ ਉਹਨਾਂ ਉਹਨੂੰ ਤਾਣ ਦਿੱਤਾ। ਤਾਣੇ ਹੋਏ ਬਾਦਬਾਨ ਵਿੱਚ ਹਵਾ ਭਰ ਗਈ ਤੇ ਜਹਾਜ਼ ਨੀਲੇ ਸਾਗਰ ਦੀ ਹਿੱਕ ਉੱਤੇ ਤਰਨ ਲੱਗ ਪਿਆ। ਖੰਭਲਾ ਅਹਿਲ ਪੱਕਾ ਖਲੋਤਾ ਤੇ ਪਟਸਨ ਦਾ ਬਾਦਬਾਨ ਉਹਦੀ ਹਿੱਕ ਨਾਲ ਲੱਗਾ। ਪੌਣ ਦਾ ਜ਼ੋਰ ਅਪਣਾ ਕੇ ਖੁਸ਼ੀਆਂ ਨਾਲ ਫੁੱਲਿਆ ਜਹਾਜ਼ ਨੂੰ ਅਗਾਂਹ ਤੋਰੀ ਲਈ ਜਾ ਰਿਹਾ ਸੀ ਤੇ ਬੰਦਰਗਾਹਾਂ ਦੇ ਮਜ਼ਦੂਰਾਂ ਦੇ ਗਲਿਆਂ ਵਿੱਚੋਂ ਵੀ ਖੁਸ਼ੀ ਦਾ ਗੀਤ ਉੱਠ ਰਿਹਾ ਸੀ। ਰੱਸੇ ਤੇ ਬਾਦਬਾਨ ਪਟਸਨ ਦੇ ਦਿਲ ਦੀਆਂ ਤੰਦਾਂ ਨਾਲ ਵੱਟੇ ਉਣੇ ਗਏ ਸਨ। ਉਹ ਪਟਸਨ ਜਿਹੜੀ ਜੰਗਲ ਦੇ ਬੰਨੇ ਉੱਤੇ ਉੱਗੀ, ਕਦੇ ਵੱਡੇ ਦਿਓਦਾਰ ਨੂੰ ਪ੍ਰਸ਼ੰਸਾ ਭਰੇ ਪਿਆਰ ਨਾਲ ਵੇਖਿਆ ਕਰਦੀ ਸੀ। ਵੱਡਾ ਦਿਓਦਾਰ ਤੇ ਬਾਂਕੀ ਨਿੱਕੀ ਪਟਸਨ ਮੁੜ ਮਿਲ ਪਏ ਤੇ ਪਟਸਨ ਰੱਸੇ ਦੇ ਰੂਪ ਵਿੱਚ ਜਿੰਨਾ ਚਿਰ ਜਿਉਂਦੀ ਰਹੀ, ਆਪਣੇ ਸ਼ਹਿਨਸ਼ਾਹ ਦਿਓਦਾਰ ਦੇ ਪਾਸਿਆਂ ਨਾਲ ਤਣੀ ਰਹੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।